ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿੱਲ ਮਾਰਕੀਟ, ਰਹੀਮਪੁਰ ਰੋਡ, ਹੁਸ਼ਿਆਰਪੁਰ ਵਿਖੇ shabeel ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਲਗਾਤਾਰ 5 ਤੋਂ 6 ਸਾਲ ਦੇ ਦੌਰਾਨ ਲੱਗਦਾ ਹੀ ਆ ਰਿਹਾ ਹੈ। ਤੇ ਇਹ shabeel ਦਾ ਮੁੱਖ ਕਾਰਨ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਇੰਨੀ ਗਰਮੀ ਦੇ ਵਿੱਚ ਇੰਨੇ ਤਸੀਹੇ ਝੱਲੇ, ਜੋ ਕਿ ਕੋਈ ਵੀ ਇਹਦਾ ਉਦਾਹਰਨ ਨਹੀਂ ਦੇ ਸਕਦਾ ਕਿ ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਉੱਤੇ ਬੈਠੇ, ਉਹਨਾਂ ਨੇ ਉੱਤੇ ਆਪਣੇ ਰੇਤਾ ਪਾਈ, ਸਭ ਕੁਝ ਕੀਤਾ ਹੈ ਨਾ, ਜੋ ਅਸੀਂ ਸੋਚ ਵੀ ਨਹੀਂ ਸਕਦੇ। ਤੇ ਇਹ ਸ਼ਹੀਦੀ ਨੂੰ ਸਨਮੁਖ ਰੱਖਦੇ ਹੋਏ ਇਹ shabeel ਦਾ ਲੰਗਰ ਲਗਾਇਆ ਗਿਆ ਹੈ। ਸੋ ਸਾਰੇ ਨਗਰ ਨਿਵਾਸੀਆਂ ਨੂੰ ਇਹ ਅਪੀਲ ਹੈਗੀ ਹੈ ਕਿ ਤੁਸੀਂ ਵੀ ਆਓ ਤੇ ਇਸ ਲੰਗਰ ਦੇ ਵਿੱਚ ਹਿੱਸਾ ਤੇ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗਿੱਲ ਮਾਰਕੀਟ, ਰਹੀਮਪੁਰ ਰੋਡ, ਫਤਿਹਗੜ੍ਹ ਚੌਂਕ ਦੇ ਨਜ਼ਦੀਕ ਧੰਨ ਧੰਨ ਸਤਿਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ 6-7 ਸਾਲ ਤੋਂ ਲਗਾਤਾਰ shabeel ਲਗਾਈ ਜਾ ਰਹੀ ਹੈ। ਸੋ ਇਹ shabeel ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦ ਜੀ ਦੀ ਉਹਨਾਂ ਨੂੰ ਸਮਰਪਿਤ ਹੈ। ਉਹਨਾਂ ਨੇ ਬਹੁਤ ਤਸੀਹੇ ਸਾਡੇ ਕੌਮ ਵਾਸਤੇ, ਇਸ ਦੇਸ਼ ਵਾਸਤੇ ਝੱਲੇ ਹੈ। ਸੋ ਅਸੀਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਆਓ ਅਸੀਂ ਉਹਨਾਂ ਦੀਆਂ ਪਾਈਆਂ ਲੀਹਾਂ ਤੇ ਚੱਲੀਏ। ਸਤਿਗੁਰ ਮਹਾਰਾਜ ਸਾਨੂੰ ਵੀ ਪ੍ਰੇਰਨਾ ਦੇਣ ਅਤੇ ਸਾਡੇ ਸ਼ਹਿਰ ਦੇ ਵੀ ਮਿਹਰ ਭਰਿਆ ਹੱਥ ਰੱਖਣ, ਇੰਨੀ ਬੇਨਤੀ ਕਰਦਾ। ਆਓ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਆਓ ਇਹ shabeel ਦਾ ਲੰਗਰ ਛਕੋ ਤੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।